ਮੁਗਲ ਕਾਲ ਵੇਲੇ 51 ਸਾਲਾਂ ਦੇ ਵਿੱਚ 52 ਵਾਰ ਲੁੱਟੀ ਗਈ ਸੀ ਦਿੱਲੀ। ਤੇ ਗੱਲ ਜਦੋਂ ਸਿੱਖ ਇਤਿਹਾਸ ਦੀ ਕਰਦੇ ਹਾਂ ਤੇ ਬਾਬਾ ਬਘੇਲ ਸਿੰਘ ਹੋਣਾਂ ਨੇ 15 ਵਾਰ ਦਿੱਲੀ ਤੇ ਫਤਿਹ ਪ੍ਰਾਪਤ ਕੀਤੀ। ਅੱਜ 51 ਸਾਲਾਂ 'ਚ 52 ਵਾਰ ਦਿੱਲੀ ਕਿਵੇਂ ਲੁੱਟੀ ਗਈ ਆ, ਉਸ ਤੇ ਹੀ ਚਾਨਣਾ ਪਾਵਾਂਗੇ ਕਿ ਆਖਰ ਇੱਕ ਲੇਖ ਲਿਖਿਆ ਗਿਆ, ਉਸ ਲੇਖ ਦੇ ਵਿੱਚ ਜੋ ਕੁਝ ਅੰਸ਼ ਸਾਂਝੇ ਕੀਤੇ ਗਏ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਗੱਲ ਲਿਖਣ ਵਾਲੇ ਲੇਖਕ ਲਿਖਦੇ ਨੇ ਕਿ ਜਦੋਂ ਵੀ ਅਸੀਂ ਸਿੱਖ ਇਤਿਹਾਸ ਅਤੇ ਖਾਲਸੇ ਦੀ ਚੜ੍ਹਦੀ ਕਲਾ ਦੀ ਨਜ਼ਦੀਕੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਤਾਂ ਇਤਿਹਾਸ ਦੇ ਬਹੁਤ ਹੀ ਵਿਲੱਖਣ, ਦਿਲਚਸਪ ਅਤੇ ਸੱਚੇ ਤੱਥ ਸਾਹਮਣੇ ਆਉਂਦੇ ਨੇ। ਇਸੇ ਸਬੰਧ ਵਿੱਚ ਜਦੋਂ ਅਸੀਂ ਸਿੱਖ ਸਰਦਾਰ ਬਘੇਲ ਸਿੰਘ ਦੀਆਂ ਜਿੱਤਾਂ ਅਤੇ ਪ੍ਰਾਪਤੀਆਂ ਦੀ ਗੱਲ ਕਰਦੇ ਹਾਂ ਤਾਂ ਪ੍ਰਿੰਸੀਪਲ ਸਤਬੀਰ ਸਿੰਘ ਦੇ ਲਿਖਣ ਅਨੁਸਾਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸੰਨ 1737 ਤੋਂ ਲੈ ਕੇ 1788 ਤੱਕ ਦਿੱਲੀ ਦੀ ਬਹੁਤ ਹੀ ਦੁਰਦਸ਼ਾ ਰਹੀ ਹੈ ਕਿਉਂਕਿ ਇਹਨਾਂ 51 ਸਾਲਾਂ 'ਚ ਦਿੱਲੀ ਨੂੰ 52 ਵਾਰ ਲੁੱਟਿਆ ਗਿਆ ਤੇ ਉਜਾੜਿਆ ਗਿਆ। ਕੇਵਲ ਸੰਨ 1765 ਤੋਂ ਲੈ ਕੇ 1787 ਤੱਕ 15 ਵਾਰ ਤਾਂ ਸਿੰਘਾਂ ਨੇ ਹੀ ਦਿੱਲੀ ਉੱਤੇ ਜਿੱਤ ਪ੍ਰਾਪਤ ਕੀਤੀ ਸੀ। ਪਹਿਲੀ ਵਾਰ 1765 ਦੇ ਚੜ੍ਹਦੇ ਦਿਨ 1 ਜਨਵਰੀ ਵਾਲੇ ਦਿਨ ਦਿੱਲੀ ਪੁੱਜ ਗਏ ਸਨ ਸਿੰਘ। ਉਹਨਾਂ ਨੇ ਦਲੇਰੀ, ਬਹਾਦਰੀ ਅਤੇ ਖਾਲਸੇ ਦੀ ਚੜ੍ਹਤ ਦੇਖ ਕੇ ਬਾਦਸ਼ਾਹ ਸ਼ਾਹ ਆਲਮ ਨੇ ਆਪਣੇ ਵਜ਼ੀਰ ਆਜ਼ਮ ਗੌਰ ਨੂੰ ਕਿਹਾ ਸੀ ਕਿ ਜਿਸ ਵੀ ਤਰ੍ਹਾਂ ਹੋਵੇ ਸਰਦਾਰ ਬਘੇਲ ਸਿੰਘ ਨਾਲ ਗੱਲ ਕਰਕੇ ਸਿੱਖਾਂ ਨਾਲ ਸੁਲ੍ਹਾ ਕੀਤੀ ਜਾਵੇ। ਬਾਦਸ਼ਾਹ ਸ਼ਾਹ ਆਲਮ ਦੇ ਇਸ ਹੁਕਮ ਦਾ ਇਹ ਅਸਰ ਹੋਇਆ ਕਿ ਸਰਦਾਰ ਬਘੇਲ ਸਿੰਘ ਅਤੇ ਵਜ਼ੀਰ ਆਜ਼ਮ ਵਿਚਕਾਰ ਤਿੰਨ ਗੱਲਾਂ ਨੂੰ ਲੈ ਕੇ ਇੱਕ ਨਿਰਣੇ ਪਰ ਸਮਝੌਤਾ ਹੋਇਆ, ਜਿਸ ਵਿੱਚ ਪਹਿਲਾ ਸਮਝੌਤਾ ਖਾਲਸੇ ਨੂੰ 3 ਲੱਖ ਰੁਪਏ ਹਰਜਾਨੇ ਦੇ ਤੌਰ ਤੇ ਦਿੱਤੇ ਜਾਣ। ਦੂਜਾ ਸਮਝੌਤਾ, ਸ਼ਹਿਰ ਦੀ ਕੋਤਵਾਲੀ ਤੇ ਚੁੰਗੀ ਵਸੂਲ ਕਰਨ ਦਾ ਅਧਿਕਾਰ ਸਰਦਾਰ ਬਘੇਲ ਸਿੰਘ ਦੇ ਹਵਾਲੇ ਕੀਤਾ ਜਾਵੇ। ਤੀਜਾ ਸਮਝੌਤਾ, ਜਦੋਂ ਤੱਕ ਗੁਰਦੁਆਰਾ ਸਾਹਿਬ ਦੀ ਸੇਵਾ ਮੁਕੰਮਲ ਨਾ ਹੋ ਜਾਵੇ ਉਦੋਂ ਤੱਕ ਸਰਦਾਰ ਬਘੇਲ ਸਿੰਘ ਨੂੰ 4000 ਘੋੜ ਸਵਾਰ ਆਪਣੇ ਪਾਸ ਰੱਖਣ ਦੀ ਇਜਾਜ਼ਤ ਹੋਵੇ। ਇਸ ਫੈਸਲੇ ਨਾਲ ਸਿੱਖਾਂ ਦੀ ਚੜ੍ਹਤ ਹੋ ਗਈ ਅਤੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮਿਲ ਗਿਆ। ਇਸ ਮੌਕੇ ਦਾ ਲਾਭ ਉਠਾ ਕੇ ਸਰਦਾਰ ਬਘੇਲ ਸਿੰਘ ਨੇ ਸਭ ਤੋਂ ਪਹਿਲਾਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੇ ਦਿੱਲੀ ਰਹਿਣ ਸਮੇਂ ਦੇ ਅਸਥਾਨਾਂ ਤੇ ਗੁਰੂ ਘਰ ਬਣਾਏ। ਫਿਰ ਇਸੇ ਲੜੀ ਵਿੱਚ ਮਹੱਲਾ ਜੈਪੁਰ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਬਣਾਇਆ, ਕਿਉਂਕਿ ਇਸ ਸਥਾਨ ਤੇ ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਰਹੇ ਸਨ ਅਤੇ ਇੱਥੇ ਹੀ ਜੋਤੀ ਜੋਤ ਸਮਾਏ ਸਨ। ਜਿਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੇ ਅੰਗੀਠੇ ਸਨ, ਉੱਥੇ ਵੀ ਗੁਰਦੁਆਰੇ ਬਣਾਏ ਗਏ ਸਨ।
ਜਿਸ ਸਥਾਨ ਤੇ ਭਾਈ ਲੱਖੀ ਨਾਂ ਦੇ ਸਿੱਖ ਦਾ ਘਰ ਸੀ, ਜਿਸ ਘਰ ਨੂੰ ਉਸ ਵੱਲੋਂ ਅਗਨੀ ਲਗਾ ਕੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸੀਸ ਰਹਿਤ ਦੇਹ ਸੰਸਕਾਰ ਕੀਤਾ ਸੀ, ਉਸ ਸਥਾਨ ਤੇ ਗੁਰਦੁਆਰਾ ਰਕਾਬਗੰਜ ਬਣਾਇਆ ਗਿਆ ਸੀ। ਇੱਥੇ ਇਹ ਵੀ ਵਰਣਨਯੋਗ ਹੈ ਕਿ ਸਰਦਾਰ ਬਘੇਲ ਸਿੰਘ ਨੂੰ ਸਭ ਤੋਂ ਮੁਸ਼ਕਲ ਇਹ ਆਈ ਸੀ ਕਿ ਉਸ ਸਥਾਨ ਦੀ ਭਾਲ ਕਿਵੇਂ ਕੀਤੀ ਜਾਵੇ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਸੀ। ਪਰ ਬਾਅਦ 'ਚ ਬਹੁਤ ਭਾਲ ਕਰਨ ਤੋਂ ਬਾਅਦ ਇੱਕ ਬੁੱਢੀ ਮਾਈ ਨੇ ਇਹ ਸਮੱਸਿਆ ਹੱਲ ਕਰ ਦਿੱਤੀ, ਕਿਉਂਕਿ ਉਹ ਬੁੱਢੀ ਔਰਤ ਉਸ ਮਾਸ਼ਕੀ ਦੀ ਧੀ ਸੀ ਜਿਸ ਨੇ ਗੁਰੂ ਜੀ ਦੀ ਸ਼ਹਾਦਤ ਤੋਂ ਬਾਅਦ ਉਸ ਪਾਵਨ ਪਵਿੱਤਰ ਥਾਂ ਨੂੰ ਪਾਣੀ ਨਾਲ ਧੋਤਾ ਸੀ। ਉਸ ਬੁੱਢੀ ਔਰਤ ਦੀ ਨਿਸ਼ਾਨਦੇਹੀ ਤੇ ਉਸ ਸ਼ਹਾਦਤ ਵਾਲੇ ਸਥਾਨ ਨੂੰ ਲੱਭਿਆ ਅਤੇ ਸਰਦਾਰ ਬਘੇਲ ਸਿੰਘ ਨੇ ਉਸ ਥਾਂ ਤੇ ਇੱਕ ਥੜਾ ਬਣਾ ਦਿੱਤਾ। ਕੁਝ ਮੁਸਲਮਾਨਾਂ ਨੇ ਵਿਰੋਧ ਕੀਤਾ, ਪਰ ਵਜ਼ੀਰ ਨੇ ਵਿੱਚ ਪੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵਾਸਤੇ ਸਿੱਖਾਂ ਨੂੰ ਕੁਝ ਜਗ੍ਹਾ ਦੇ ਦਿੱਤੀ। ਇਸ ਸਥਾਨ ਦਾ ਨਾਮ ਸ੍ਰੀ ਸ਼ੀਸ਼ਗੰਜ ਸਾਹਿਬ ਰੱਖਿਆ ਗਿਆ। ਫਿਰ 1857 ਦੇ ਗਦਰ ਤੋਂ ਬਾਅਦ ਜੀਂਦ ਦੇ ਰਾਜਾ ਸਰੂਪ ਸਿੰਘ ਨੇ ਹੋਰ ਥਾਂ ਲੈ ਕੇ ਗੁਰਦੁਆਰਾ ਸਾਹਿਬ ਦੀ ਉਸਾਰੀ ਲਈ ਦਿੱਤੀ। ਪ੍ਰਿੰਸੀਪਲ ਸਤਬੀਰ ਸਿੰਘ ਜੀ ਦੇ ਦਿੱਤੇ ਵੇਰਵਿਆਂ ਅਨੁਸਾਰ ਜਨਵਰੀ 1765 ਤੋਂ ਬਾਅਦ ਫਿਰ ਦੂਜੀ ਵਾਰ 17 ਅਪ੍ਰੈਲ 1767, ਤੀਜੀ ਵਾਰ ਜਨਵਰੀ 1770, ਚੌਥੀ ਵਾਰ ਫਰਵਰੀ 1770, ਪੰਜਵੀਂ ਵਾਰ 18 ਜਨਵਰੀ 1774, ਛੇਵੀਂ ਵਾਰ ਅਕਤੂਬਰ 1774, ਸੱਤਵੀਂ ਵਾਰ 15 ਜੁਲਾਈ 1775, ਅੱਠਵੀਂ ਵਾਰ ਨਵੰਬਰ 1776, ਨੌਵੀਂ ਵਾਰ ਮਾਰਚ 1778, 10ਵੀਂ ਵਾਰ ਅਗਸਤ 1778, 11ਵੀਂ ਵਾਰ 23 ਸਤੰਬਰ 1778, 12ਵੀਂ ਵਾਰ ਜਨਵਰੀ 1779, 13ਵੀਂ ਵਾਰ ਅਪ੍ਰੈਲ 1781, 14ਵੀਂ ਵਾਰ ਮਾਰਚ 1783। ਇਸੇ ਤਰ੍ਹਾਂ 15ਵੀਂ ਵਾਰ ਸਿੰਘਾਂ ਵੱਲੋਂ ਫਿਰ 23 ਅਗਸਤ 1787 ਨੂੰ ਦਿੱਲੀ ਨੂੰ ਫਤਿਹ ਕੀਤਾ ਗਿਆ ਸੀ। ਜਦੋਂ ਸਰਦਾਰ ਬਘੇਲ ਸਿੰਘ ਨੇ ਇਸ ਵਾਰੀ ਦਿੱਲੀ ਫਤਿਹ ਕਰਨ ਤੋਂ ਬਾਅਦ ਪੰਜਾਬ ਵੱਲ ਨੂੰ ਚਾਲੇ ਪਾਏ ਤਾਂ ਬਾਦਸ਼ਾਹ ਨੇ ਉਹਨਾਂ ਦੇ ਸਨਮਾਨ ਵਿੱਚ ਇੱਕ ਹਾਥੀ, ਸੋਨੇ ਦੀ ਇੱਕ ਜੰਜੀਰ, ਪੰਜ ਘੋੜੇ ਅਤੇ ਬਹੁਤ ਸਾਰੇ ਤੋਹਫੇ ਦਿੱਤੇ ਸਨ। ਇਹ ਵੀ ਗੱਲ ਬਹੁਤ ਗੰਭੀਰ ਰਹੀ ਕਿ ਸੰਨ 1802 ਤੱਕ ਜਦੋਂ ਸਰਦਾਰ ਬਘੇਲ ਸਿੰਘ ਜਿਉਂਦੇ ਰਹੇ, ਉਦੋਂ ਤੱਕ ਦਿੱਲੀ ਸ਼ਹਿਰ ਦੀ ਚੁੰਗੀ ਦਾ ਚੌਥਾ ਹਿੱਸਾ ਉਹਨਾਂ ਦੇ ਘਰ ਪਹੁੰਚਦਾ ਰਿਹਾ।
ਸਿੰਘਾਂ ਤੋਂ ਇਲਾਵਾ ਇਸ ਸਮੇਂ ਦੌਰਾਨ ਹੋਰ ਬਹੁਤ ਸਾਰੇ ਧਾੜਵੀਆਂ ਨੇ ਦਿੱਲੀ ਨੂੰ ਜਿੱਤਿਆ। ਖਾਸ ਕਰਕੇ 1757 ਈਸਵੀ ਨੂੰ ਜਦੋਂ ਅਬਦਾਲੀ ਦਿੱਲੀ ਤੋਂ ਬਹੁਤ ਸਾਰਾ ਖਜ਼ਾਨਾ ਲੁੱਟ ਕੇ ਲਿਜਾ ਰਹੇ ਸੀ, ਤਾਂ ਸਿੰਘਾਂ ਨੇ 124 ਮੀਲ ਦਾ ਰਸਤਾ ਤੈਅ ਕਰਕੇ ਇੱਕ ਵਾਰ ਰਾਤ ਵਿੱਚ ਹੀ ਚਨਾਬ ਦੀਆਂ ਬੇੜੀਆਂ ਵਿੱਚ ਲੱਦੇ ਖਜ਼ਾਨੇ ਨੂੰ ਫਿਰ ਜਾ ਖੋਹਿਆ ਸੀ। ਪ੍ਰਿੰਸੀਪਲ ਸਤਬੀਰ ਸਿੰਘ ਹੋਣੀਂ ਦਿੱਲੀ ਦੀ ਲੁੱਟ ਅਤੇ ਜਿੱਤਾਂ ਦਾ ਵਿਸਤਾਰ ਪੂਰਵਕ ਵਰਣਨ ਕਰਦੇ ਹੋਏ ਲਿਖਦੇ ਹਨ ਕਿ ਉਸ ਸਮੇਂ ਮੁਗਲਾਂ ਦਾ ਅਧਿਕਾਰ ਇਲਾਹਾਬਾਦ ਦੇ ਸੂਬੇ ਤੱਕ ਹੀ ਸੀਮਿਤ ਹੋ ਗਿਆ ਸੀ। ਪੂਰਬ ਵੱਲ ਅਵਧ ਦੇ ਨਵਾਬ ਦਾ ਰਾਜ ਸੀ, ਪੱਛਮ ਵੱਲ ਰਾਜਪੂਤਾਂ ਦਾ ਦਬਦਬਾ ਸੀ। ਸ਼ਾਹ ਆਲਮ ਆਪ ਇਲਾਹਾਬਾਦ ਵਿੱਚ ਸੀ। ਉਸ ਸਮੇਂ ਦਿੱਲੀ ਉੱਤੇ ਨਜ਼ੀਰ ਉਲ ਦੁੱਲਾ ਦਾ ਅਧਿਕਾਰ ਸੀ। ਇਸ ਸਮੇਂ ਨੂੰ ਬਿਆਨ ਕਰਦੇ ਹੋਏ ਇਤਿਹਾਸਕਾਰ ਜਾਦੂਨਾਥ ਸਰਕਾਰ ਨੇ ਲਿਖਿਆ ਹੈ ਕਿ ਦਿੱਲੀ ਇਤਨੀ ਬਦਕਿਸਮਤ ਸੀ ਕਿ ਅਫਗਾਨਾਂ, ਮਰਹੱਟਿਆਂ, ਸਿੱਖਾਂ, ਜਾਟਾਂ, ਗੁੱਜਰਾਂ ਤੇ ਪੰਡਾਰਿਆਂ ਦੇ ਹੱਥੋਂ ਲੁੱਟੀ ਜਾਂਦੀ ਰਹੀ। ਕਿਸਾਨਾਂ ਦੀ ਹਾਲਤ ਬਹੁਤ ਹੀ ਤਰਸਯੋਗ ਬਣ ਗਈ ਸੀ। ਭਾਵੇਂ ਮਰਹੱਟੇ ਕਮਜ਼ੋਰ ਪੈ ਗਏ ਸਨ, ਜਾਟਾਂ ਨੇ ਆਗਰਾ ਤੇ ਜੈਪੁਰ ਦੇ ਵਿਚਕਾਰ ਹਕੂਮਤ ਬਣਾ ਲਈ। ਰੋਹਿਲੇ ਦਿੱਲੀ ਅਤੇ ਹਿਮਾਲਿਆ ਵਿਚਕਾਰ ਆਪਣਾ ਅਧਿਕਾਰ ਜਮਾ ਚੁੱਕੇ ਸਨ। ਅੰਗਰੇਜ਼ਾਂ ਨੇ ਕਲਾਈਵ ਦੀ ਅਗਵਾਈ ਵਿੱਚ ਬੰਗਾਲ, ਬਿਹਾਰ ਤੇ ਉੜੀਸਾ ਦੀ ਦੀਵਾਨੀ ਹਾਸਲ ਕਰ ਲਈ ਸੀ। ਉੱਤਰੀ ਸਰਕਾਰਾਂ ਉੱਤੇ ਕਬਜ਼ਾ ਸੀ ਅਤੇ ਕਰਨਾਟਕਾ ਦਾ ਨਵਾਬ ਅੰਗਰੇਜ਼ਾਂ ਦਾ ਪਾਣੀ ਭਰਦਾ ਸੀ। ਗੰਗਾ ਜਮਨਾ ਦੁਆਬ ਦਾ ਕੋਈ ਵੀ ਅਜਿਹਾ ਇਲਾਕਾ ਨਹੀਂ ਸੀ ਜਿਸ ਨੂੰ ਸਰਦਾਰ ਬਘੇਲ ਸਿੰਘ ਨੇ ਨਾ ਲਤਾੜਿਆ ਹੋਵੇ। 25 ਸਾਲ ਪੂਰਨ ਤੌਰ ਤੇ ਜਲੰਧਰ ਤੋਂ ਲੈ ਕੇ ਪੀਲੀਭੀਤ ਤੱਕ, ਉਧਰ ਅੰਬਾਲੇ ਤੋਂ ਲੈ ਕੇ ਅਲੀਗੜ੍ਹ ਤੱਕ ਇਹਨਾਂ ਦਾ ਸਿੱਕਾ ਹੀ ਚੱਲਦਾ ਸੀ। ਇਸੇ ਤਰ੍ਹਾਂ ਦਿੱਲੀ ਚੁਫੇਰਿਓਂ ਤੋਂ ਘਿਰੀ ਹੋਈ ਮਾਰ ਖਾ ਰਹੀ ਸੀ ਅਤੇ ਉਸ ਦੇ ਵਸਨੀਕਾਂ ਨੂੰ ਇਹਨਾਂ ਲੁੱਟਾਂ ਖੋਹਾਂ ਅਤੇ ਬਦਲਦੀਆਂ ਜਿੱਤਾਂ ਕਾਰਨ ਬੜਾ ਵੱਡਾ ਨੁਕਸਾਨ ਉਠਾਉਣਾ ਪੈਂਦਾ ਸੀ। ਇਸ ਤਰ੍ਹਾਂ ਇਤਿਹਾਸ ਦੇ ਉਹ 51 ਸਾਲ ਦਿੱਲੀ ਲਈ ਅਤੀ ਭਰੇ ਬਣੇ ਰਹੇ ਸਨ। ਇਹ ਲੇਖ 51 ਸਾਲਾਂ 'ਚ 52 ਵਾਰ ਲੁੱਟੀ ਗਈ ਸੀ ਦਿੱਲੀ, ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਹੋਣਾਂ ਨੇ ਲਿਖਿਆ। ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਚੰਡੀਗੜ੍ਹ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਬਤੌਰ ਪ੍ਰਿੰਸੀਪਲ ਦੇ ਅਹੁਦੇ ਤੋਂ ਰਿਟਾਇਰ ਹੋਏ ਨੇ। ਉਹਨਾਂ ਵੱਲੋਂ ਲਿਖਿਆ ਹੋਇਆ ਇਹ ਲੇਖ ਰੋਜ਼ਾਨਾ ਅਜੀਤ ਅਖਬਾਰ ਦੇ ਅਜੀਤ ਮੈਗਜ਼ੀਨ ਦੇ ਪਹਿਲੇ ਪੰਨੇ ਤੇ ਛਪਿਆ, ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab.